ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ Punjab Global News ਦੇ ਵਿੱਚ।
ਨਮਸਕਾਰ।
ਸਰ, ਪੁੱਛਣਾ ਚਾਹਾਂਗੇ ਤੁਹਾਡੇ ਕੋਲ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਮੇਅਰ ਦੀ ਚੋਣ ਦੇ ਲਈ ਬਹੁਤ ਹੀ ਜ਼ਿਆਦਾ ਉਤਸੁਕਤਾ ਦੇ ਨਾਲ ਵੱਖ-ਵੱਖ ਪਾਰਟੀਆਂ ਤੋਂ ਕੈਂਡੀਡੇਟ ਸ਼ਮੂਲੀਅਤ ਕਰ ਰਹੇ ਨੇ, ਪਾਰਟੀ ਦੇ ਪੱਧਰ ਦੇ ਉੱਤੇ ਸ਼ਾਮਲ ਵੀ ਹੋ ਰਹੇ ਨੇ, ਤੇ ਤੁਹਾਡੇ ਅਕੋਰਡਿੰਗਲੀ ਪੁੱਛਣਾ ਚਾਹਾਂਗੇ ਕਿ ਅੰਮ੍ਰਿਤਸਰ ਦੇ ਵਿੱਚ ਤੁਸੀਂ ਕਿਹੋ ਜਿਹਾ ਮੇਅਰ ਦੇਖਣਾ ਚਾਹੁੰਦੇ ਹੋ?
ਨਮਸਕਾਰ ਜੀ, ਪਹਿਲੇ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਮੇਰੇ ਕਮੈਂਟਸ ਲੈਣੇ ਚਾਹੇ ਹੈ। ਇਹ ਦੇਖੋ, ਜਿਹੜਾ ਤੇ ਪਾਰਟੀ ਦਾ ਹੈਗਾ ਮੈਟਰ, ਇਹ ਅਸੀਂ ਜੋ ਡਿਲੀਵਰ ਕਰਨਾ ਚਾਹੁੰਦੇ ਸੀ ਜੀ, ਪੂਰਾ ਅਸੀਂ ਓਨਾ ਨਹੀਂ ਕਰ ਪਾਏ ਜੋ ਰਿਜ਼ਲਟਸ ਆਏ ਨੇ। ਬਾਕੀ ਫਿਰ ਵੀ ਸਾਡੇ ਨਾਲ ਜੁੜੇ ਨੇ, ਇੰਡੀਪੈਂਡੈਂਟ ਵੀ ਆ ਗਏ ਨੇ ਕਾਫੀ, ਔਰ ਮੇਅਰ ਵੀ ਬਣਾਵਾਂਗੇ। ਤੇ ਮੇਅਰ ਸਾਡੀ ਸੋਚ ਦੇ ਹਿਸਾਬ ਨਾਲ ਤੇ ਸਾਡੇ ਜਿਹੜੇ ਪਾਰਟੀ ਵਲੰਟੀਅਰਸ ਆ, ਉਹਨਾਂ ਵਿੱਚੋਂ ਹੋਣਾ ਚਾਹੀਦਾ ਕੋਈ ਇਮਾਨਦਾਰ ਆਦਮੀ, ਪੜ੍ਹਿਆ ਲਿਖਿਆ ਆਦਮੀ, ਜਿਹੜਾ ਕਾਰਪੋਰੇਸ਼ਨ ਨੂੰ ਸੰਭਾਲ ਸਕੇ, ਕਿਉਂਕਿ ਇਹ ਸਿਰਫ ਕਾਰਪੋਰੇਸ਼ਨ ਛੋਟੇ ਛੋਟੇ ਲੋਕਾਂ ਦੇ ਕੰਮਾਂ ਵਾਸਤੇ ਨਹੀਂ ਹੈ। ਇਹ ਸਾਰਾ ਸ਼ਹਿਰ, ਸਾਰਾ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਇੱਕ ਹਿੱਸਾ ਕੰਟਰੋਲ ਕਰਦੀ ਹੈ, ਕਿਉਂਕਿ ਲੋਕਾਂ ਦੀ ਜਿਹੜੀਆਂ ਜ਼ਰੂਰਤਾਂ ਨੇ ਰੋਜ਼ਮੱਰਾ ਦੀਆਂ, ਇਹ ਸਭ ਥਰੂ ਕਾਉਂਸਲਰਸ ਹੀ ਹੁਣ ਹੈਂਡਲ ਹੋਣਗੀਆਂ। ਔਰ ਪਾਰਟੀ ਦਾ ਗ੍ਰਾਫ ਚੁੱਕਣ ਵਾਸਤੇ ਵੀ, ਇਹਨੂੰ ਕੰਟਰੋਲ ਕਰਨ ਵਾਸਤੇ ਉੱਤੇ ਪਾਰਟੀ ਦੇ ਬੰਦੇ ਹੋਣੇ ਬਹੁਤ ਜ਼ਰੂਰੀ ਹੈ।
ਸਰ, ਜਿਵੇਂ ਕਿ ਅਸੀਂ ਦੇਖਿਆ ਹੀ ਆ ਕਿ ਅਸੀਂ ਖਬਰਾਂ ਵੀ ਸੁਣਦੇ ਹਾਂ ਤੇ ਅਖਬਾਰਾਂ 'ਚ ਵੀ ਆ ਰਿਹਾ ਹੈ ਕਿ ਬੀਜੇਪੀ ਤੋਂ ਕੈਂਡੀਡੇਟ ਸ਼ਾਮਲ ਹੋ ਚੁੱਕੇ ਨੇ, ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਅਕਾਲੀ ਦਲ ਤੋਂ ਵੀ ਸ਼ਾਮਲ ਹੋਏ ਨੇ ਤੇ ਆਜ਼ਾਦ ਉਮੀਦਵਾਰ ਵੀ ਸ਼ਾਮਲ ਹੋਏ ਨੇ। ਮੇਅਰਸ਼ਿਪ ਦੇ ਲਈ ਉਹ ਆਪਣੇ ਕੈਂਡੀਡੇਟ ਪੂਰੇ ਕਰ ਰਹੇ ਨੇ। ਪੂਰੇ ਤਰੀਕੇ ਦੇ ਨਾਲ ਕਾਂਗਰਸ ਵੱਲੋਂ ਵੀ ਪ੍ਰੋਪਰਲੀ ਜ਼ੋਰ ਲਗਾਇਆ ਜਾ ਰਿਹਾ ਮੇਅਰ ਦੇ ਲਈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪਿਛਲੇ ਦੌਰ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਉਹਨਾਂ ਦੀਆਂ ਰਹੀਆਂ ਨੇ, ਉਹਨਾਂ ਨੇ ਅੰਮ੍ਰਿਤਸਰ ਦੇ ਲਈ ਕੀ ਕੀਤਾ? ਤੁਸੀਂ ਆਪਣੇ ਅਕੋਰਡਿੰਗਲੀ ਤੁਹਾਡੀ ਸੋਚ ਕਿੱਥੋਂ ਤੱਕ ਜਾਂਦੀ ਹੈ ਕਿ ਅੰਮ੍ਰਿਤਸਰ ਦੇ ਲਈ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਐਟ ਪ੍ਰੈਜ਼ੈਂਟ ਜਿਹੜੀ ਹੈ ਪ੍ਰੋਪਰਲੀ ਚੱਲ ਰਹੀ ਹੈ, ਕੀ ਆਮ ਆਦਮੀ ਪਾਰਟੀ ਸਰਕਾਰ ਦਾ ਮੇਅਰ ਹੋਣਾ ਚਾਹੀਦਾ ਹੈ?
ਦੇਖੋ ਜੀ, ਆਬਵੀਅਸਲੀ ਆਮ ਆਦਮੀ ਪਾਰਟੀ ਤੋਂ ਹੀ ਹੋਣਾ ਚਾਹੀਦਾ। ਜਿਹੜਾ ਕੋਈ ਵਲੰਟੀਅਰ ਪਾਰਟੀ ਦੇ ਨਾਲ ਜੁੜਿਆ ਹੈ, ਕੰਮ ਕਰਦਾ ਰਿਹਾ ਹੈ, ਜਿਹੜਾ ਪਾਰਟੀ ਦੇ ਸਾਰਾ ਵਲੰਟੀਅਰਸ ਦੇ ਨਾਲ ਵੀ ਜਾਣੂ ਹੈ, ਤਾਂ ਕਿ ਕੰਮ ਤੇ ਵਲੰਟੀਅਰਸ ਨੂੰ ਹੀ ਪੈਣੇ ਨਾ, ਤੇ ਮੇਅਰ ਕੋਲੋਂ ਹੀ ਉਹਨਾਂ ਨੇ ਡਿਲੀਵਰ ਕਰਵਾਉਣਾ ਹੈ। ਹੁਣ ਇਸ ਕਰਕੇ ਆਮ ਆਦਮੀ ਪਾਰਟੀ ਦਾ ਮੇਅਰ ਹੋਣਾ ਬਹੁਤ ਜ਼ਰੂਰੀ ਹੈ। ਹੁਣ ਮੈਂ ਕਈ ਹੁਣ ਹਲਕਿਆਂ ਦਾ ਦੇਖਿਆ, ਕਿਸੇ ਵਿੱਚ ਸਾਡੇ ਦੋ ਹੈ, ਕਿਸੇ 'ਚ ਸਾਡੇ ਚਾਰ ਹੈ, ਹੁਣ ਕਿਸੇ ਹਲਕੇ 'ਚ ਸਾਡੇ ਸੱਤ ਹੈ। ਹੁਣ ਠੀਕ ਹੈ, ਸਾਡੇ ਬੰਦੇ ਤੇ ਆਏ ਨੇ ਨਾ, ਠੀਕ ਹੈ, ਬਾਕੀ ਹੁਣ ਸਾਡਾ ਹਿੱਸਾ ਨੇ, ਜਿਹੜੇ ਵਲੰਟੀਅਰ ਆ ਗਏ ਨੇ, ਇੰਡੀਪੈਂਡੈਂਟ ਆਏ ਨੇ ਜਾਂ ਕਿਸੇ ਹੋਰ ਪਾਰਟੀ ਤੋਂ ਆਉਂਦੇ ਨੇ, ਉਹ ਵੀ ਪਾਰਟੀ ਦਾ ਹਿੱਸਾ ਨੇ। ਅਸੀਂ ਇਹ ਡਿਨਾਈਲ ਨਹੀਂ ਕਰਦੇ ਕਿ ਉਹ ਪਾਰਟੀ ਦਾ ਹਿੱਸਾ ਨੇ। ਬਾਕੀ ਇਹ ਜ਼ਰੂਰ ਕਵਾਂਗੇ ਕਿ ਜਿਸ ਵੀ ਹਲਕੇ ਦੇ ਵਿੱਚੋਂ ਸਾਡੇ ਨੰਬਰਿੰਗ ਜ਼ਿਆਦਾ ਹੈ, ਉਹਨਾਂ ਵਿੱਚੋਂ ਕਿਸੇ ਹਲਕੇ ਦਾ ਕੋਈ ਅੱਛਾ ਬੰਦਾ ਚੂਜ਼ ਕਰ ਲਿਆ ਜਾਵੇ।
ਤੁਹਾਡੇ ਅਕੋਰਡਿੰਗਲੀ ਅੰਮ੍ਰਿਤਸਰ ਦੇ ਵਿੱਚੋਂ ਕਿਹੜੇ ਹਲਕੇ ਚੋਂ ਵੱਧ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਲਈਆਂ ਨੇ?
ਦੇਖੋ, ਸਭ ਤੋਂ ਜ਼ਿਆਦਾ ਸੀਟਾਂ ਤੇ ਇਹ ਮੇਰੇ ਕੋਲ ਹੈਗੇ ਨੇ ਚਾਰਟ ਸਾਰੇ। ਸਾਊਥ ਤੋਂ ਸਭ ਤੋਂ ਜ਼ਿਆਦਾ ਸੀਟਾਂ ਨੇ। ਸੱਤ ਸੀਟ ਸਾਡੇ ਪਾਰਟੀ ਦੇ ਨੁਮਾਇੰਦੇ ਆਏ ਨੇ ਸਾਊਥ ਹਲਕੇ ਤੋਂ, ਚਾਰ ਆਏ ਨੇ ਨਾਰਥ ਤੋਂ, ਦੋ ਸੈਂਟਰਲ ਹੈ, ਪੰਜ ਈਸਟ ਤੋਂ ਹੈ ਔਰ ਦੋ ਹੀ ਮੇਰੇ ਖਿਆਲ ਇੱਧਰੋਂ ਹੈਗੇ ਵੈਸਟ ਤੋਂ, ਤੇ ਸੱਤ ਦੀ ਨੰਬਰਿੰਗ ਹੈਗੀ ਸਾਊਥ ਦੀ। ਔਰ ਬੜੇ ਬੜੇ ਅੱਛੇ ਬੰਦੇ ਨੇ ਸਾਊਥ ਦੇ ਵਿੱਚ ਵੀ, ਅੱਛੇ ਵਲੰਟੀਅਰ ਨੇ, ਬਾਕੀ ਹਲਕਿਆਂ 'ਚ ਵੀ ਅੱਛੇ ਵਲੰਟੀਅਰ ਨੇ।
ਵੈਸੇ ਤੇ ਬਣਦਾ ਕਿ ਹਲਕਾ ਸਾਊਥ ਅੰਮ੍ਰਿਤਸਰ ਦੇ ਖੇਤਰ ਦੇ ਵਿੱਚ ਸਭ ਤੋਂ ਵੱਧ ਸੀਟਾਂ ਲੈਣ ਵਾਲਾ ਖੇਤਰ ਗਿਣਿਆ ਗਿਆ। ਤੁਹਾਨੂੰ ਕੀ ਲੱਗਦਾ ਕਿ ਕਿਸ ਨੂੰ ਮਿਲਣੀ ਚਾਹੀਦੀ ਹੈ ਸੀਟ?
ਦੇਖੋ, ਮੈਂ ਹਲਕਾ ਜਿਹੜਾ ਮਰਜ਼ੀ ਹੋਵੇ, ਬੰਦਾ ਪਾਰਟੀ ਦਾ ਵਲੰਟੀਅਰ ਅੱਗੇ ਆਉਣਾ ਚਾਹੀਦਾ, ਕੋਈ ਵੀ ਹੋਵੇ, ਜਿਹੜਾ ਕਿ ਲੋਕਾਂ ਦੇ ਵਿੱਚ ਵਿਚਰਦਾ ਹੋਵੇ, ਲੋਕ ਉਹਦੇ ਕੋਲ ਬਗੈਰ ਕਿਸੇ ਸੰਕੋਚ ਦੇ ਜਾ ਸਕਣ ਤੇ ਆਪਣੇ ਕੰਮ ਕਰਵਾ ਸਕਣ। ਲੋਕਾਂ ਨੇ ਡਾਇਰੈਕਟ ਤੇ ਜਾਣਾ ਨਹੀਂ, ਜਾਣਾ ਤੇ ਸਾਡੇ ਵਲੰਟੀਅਰਸ ਨੇ ਜਾਣਾ ਜਾਂ ਜਿਹੜੇ ਜਿੱਤੇ ਨੇ ਕਾਉਂਸਲਰਸ ਉਹਨਾਂ ਨੇ ਜਾਣਾ। ਬਟ ਮੇਅਰ ਦਾ ਬੂਹਾ ਜਿਹੜਾ 24 ਘੰਟੇ ਖੋਲ੍ਹ ਕੇ ਰੱਖੇ ਕੰਮਾਂ ਵਾਸਤੇ।
ਕਿਹੋ ਜਿਹੀ ਸ਼ਖਸੀਅਤ ਦਾ ਮਾਲਕ ਹੋਣਾ ਚਾਹੀਦਾ ਮੇਅਰ?
ਦੇਖੋ, ਸੁਲਝਿਆ ਹੋਇਆ ਬੰਦਾ ਚਾਹੀਦਾ ਜਿਹੜਾ ਸਾਰਾ ਮੈਨੇਜ ਕਰ ਲਵੇ। ਛੋਟੀ ਚੀਜ਼ ਤੇ ਹੈ ਨਹੀਂ ਕਾਰਪੋਰੇਸ਼ਨ, 85 ਵਾਰਡਾਂ ਨੇ, ਪਹਿਲੇ ਤਾਂ 85 ਕਾਉਂਸਲਰ। ਦੇਖੋ, mayor is a father of city. ਜਿਹਨੇ ਵੀ ਆਉਣਾ ਹੈ ਤੇ ਉਹ ਕੋਈ ਸੁਲਝਿਆ ਹੀ ਇਨਸਾਨ ਅੱਛੀ ਤਰ੍ਹਾਂ ਮੈਨੇਜ ਕਰੇਗਾ, ਕਿਉਂਕਿ 85 ਵਾਰਡਾਂ ਨੇ, ਉਹਨਾਂ ਨੂੰ ਸਿਰਫ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਨਹੀਂ ਮੈਨੇਜ ਕਰਨੇ ਉਹਨਾਂ ਨੇ, ਦੂਜੀਆਂ ਪਾਰਟੀਆਂ ਦੇ ਵੀ ਉਹਨਾਂ ਨੂੰ ਕਰਨੇ ਪੈਣੇ ਆ ਜਦੋਂ ਮੇਅਰ ਬਣ ਗਏ, ਜਦੋਂ ਸੀਟ ਤੇ ਬੈਠੇ ਨੇ। ਤੇ ਉਹ ਕੋਈ ਬੰਦਾ ਜੋ ਅੱਛੀ ਤਰ੍ਹਾਂ ਹੈਂਡਲ ਕਰ ਸਕਦਾ, ਉਹਨੂੰ ਹੀ ਲੈਣਾ ਚਾਹੀਦਾ ਔਰ ਇਮਾਨਦਾਰ ਆਦਮੀ ਚਾਹੀਦਾ ਕਿ ਜਿਹੜਾ ਅੱਛੀ ਤਰ੍ਹਾਂ ਡਿਲੀਵਰ ਕਰੇ।
ਤੁਹਾਨੂੰ ਕੀ ਲੱਗਦਾ ਹੈ, ਕਿਹੜੇ ਨਾਮ ਹੋਣੇ ਚਾਹੀਦੇ ਨੇ? ਕਿਉਂਕਿ ਤੁਸੀਂ ਸੰਪੂਰਨ ਅੰਮ੍ਰਿਤਸਰ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਤੇ ਕਿਹੜੇ ਨਾਮ ਤੁਸੀਂ ਲੈਣਾ ਚਾਹੋਗੇ?
ਇਹ ਜਦੋਂ ਪਾਰਟੀ ਸਾਨੂੰ ਪੁੱਛੇਗੀ, ਅਸੀਂ ਨਾਮ ਵੀ ਦੱਸਾਂਗੇ, ਜ਼ਰੂਰ ਦੱਸਾਂਗੇ। ਬਟ ਮੈਂ ਫਿਰ ਬਾਰ-ਬਾਰ ਕਹਿ ਰਿਹਾ ਕਿ ਪਾਰਟੀ ਦਾ ਗ੍ਰਾਫ ਚੁੱਕਣ ਵਾਸਤੇ ਪਾਰਟੀ ਦਾ ਕੋਈ ਡਾਈ ਹਾਰਡ ਵਲੰਟੀਅਰ ਚਾਹੀਦਾ ਅੱਗੇ।
Thank you.
Thank you.